ਜਿੰਦਾਬਾਦ। ਸ਼੍ਰੀਮਤੀ ਸੋਨੀਆ ਗਾਂਧੀ ਜਿੰਦਾਬਾਦ। ਸ਼੍ਰੀਮਤੀ ਸੋਨੀਆ ਗਾਂਧੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ।
ਦਵਿੰਦਰ ਘੁਬਾਇਆ।
ਜਿੰਦਾਬਾਦ।
ਅੱਜ ਅਸੀਂ ਰਜੇਸ਼ ਗਰੋਵਰ ਜੀ, ਸਾਡੇ ਜਿਹੜੇ ਕਾਂਗਰਸ ਦੇ ਵਰਕਰ ਨੇ, ਉਹਨਾਂ ਦੇ ਘਰ ਵਿਖੇ ਸਾਡੇ ਸਾਰੇ ਬਲਾਕ ਦੇ ਪ੍ਰਧਾਨ ਤੇ ਹੋਰ ਸਾਡੀ ਸਾਰੀ ਕਾਂਗਰਸ ਦੀ ਟੀਮ ਨੇ ਜਿਹੜੀ ਕਿ ਮੀਟਿੰਗ ਕੀਤੀ ਹੈ ਕਿ ਵਾਰਡ ਦੇ ਵਿੱਚ ਕਿਸ ਤਰ੍ਹਾਂ ਅਸੀਂ ਬੂਥ ਲੈਵਲ ਤੇ ਜਿਹੜਾ ਕਾਂਗਰਸ ਨੂੰ ਹੋਰ ਮਜ਼ਬੂਤ ਕਰ ਸਕਦੇ ਹਾਂ।
ਰਣਨੀਤੀ ਤਿਆਰ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਹੁਣ ਅਸੀਂ ਬੂਥ ਲੈਵਲ ਤੇ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਕਿ ਮੀਟਿੰਗਾਂ ਕਰਾਂਗੇ ਔਰ ਕਾਂਗਰਸ ਨੂੰ ਹੋਰ ਜਿਹੜਾ ਬੂਥ ਲੈਵਲ ਤੇ ਮਜ਼ਬੂਤ ਕਰਾਂਗੇ।
ਲੱਗਦਾ ਹੈ, ਅ, ਕੋਈ ਕਮੀਆਂ ਰਹਿ ਗਈਆਂ ਸੀ ਪਿਛਲੀ ਵਾਰ ਜਿਹੜੀਆਂ ਪੂਰੀਆਂ ਹੋਣਗੀਆਂ ਇਸ ਵਾਰ?
ਦੇਖੋ, ਪਿਛਲੀ ਵਾਰ ਤਾਂ ਇੱਕ ਲੋਕਾਂ 'ਚ ਬਦਲਾਅ ਨਾਂ ਦਾ ਹਵਾ ਸੀ, ਹਨੇਰੀ ਸੀ ਕਿ ਬਦਲਾਅ ਲੈ ਕੇ ਆਉਣਾ, ਪਰ ਅੱਜ ਜਿਹੜੇ ਲੋਕ ਹੈ ਉਸ ਬਦਲਾਅ ਤੋਂ ਹੀ ਦੁਖੀ ਹੋ ਚੁੱਕੇ ਹੈ ਔਰ ਆਪ ਮੁਹਾਰੇ ਹੀ ਜਿਹੜੇ ਉਹ ਫਿਰ ਕਾਂਗਰਸ ਦੇ ਨਾਲ ਜੁੜ ਰਹੇ ਆ। ਅੱਜ ਕਾਂਗਰਸ ਦੀ ਲਹਿਰ ਹੈ ਔਰ ਬੂਥ ਲੈਵਲ ਤੇ ਜਿਹੜਾ ਮੈਂ ਵੇਖਿਆ ਕਿ ਲੋਕ ਜਿਹੜੇ ਕਾਂਗਰਸ ਦੇ ਨਾਲ ਜੁੜ ਰਹੇ।
ਅ, ਬੀਤੇ ਦਿਨੇ ਵੀ ਪੰਜ ਮੌਤਾਂ ਹੋਈਆਂ ਨੇ ਜਲਾਲਾਬਾਦ ਦੇ ਵਿੱਚ ਨਸ਼ੇ ਕਰਕੇ, ਕੀ ਕਹਿਣਾ ਚਾਹੋਗੇ?
ਜਲਾਲਾਬਾਦ ਦੇ ਵਿੱਚ ਬਹੁਤ ਮਾੜਾ ਹਾਲ ਜਿਹੜਾ ਨਸ਼ੇ ਦਾ ਹੋ ਚੁੱਕਿਆ। ਨੌਜਵਾਨ ਜਿਹੜੇ ਹੈ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਗੋਲੀਆਂ ਜਿਹੜੀਆਂ ਨੇ ਉਹ ਆਮ ਸ਼ਰੇਆਮ ਵਿਕ ਰਹੀ ਹੈ ਔਰ ਇਕੱਲਾ ਜਲਾਲਾਬਾਦ ਨਹੀਂ, ਪੂਰੇ ਪੰਜਾਬ ਦੇ ਵਿੱਚ, ਫ਼ਾਜ਼ਿਲਕਾ ਵੀ ਔਰ ਪੂਰੇ ਪੰਜਾਬ ਦੇ ਵਿੱਚ ਹੀ ਮਾੜਾ ਹਾਲ ਹੈ। ਇਹਨਾਂ ਨੇ ਜਿਹੜਾ ਕੋਈ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਮੈਂ ਸਮਝਦਾ ਜਮਾਂ ਹੀ ਖਤਮ ਹੋ ਚੁੱਕੀ ਹੈ ਔਰ ਹਰ ਰੋਜ਼ ਹੀ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਉਹ ਮਰ ਰਹੇ ਨੇ ਔਰ ਨਸ਼ਿਆਂ ਦਾ ਬੜਾ ਮਾੜਾ ਹਾਲ ਹੋ ਚੁੱਕਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਇਹਤੇ ਵੀ ਜਿਹੜਾ ਕਿ ਪ੍ਰਦਰਸ਼ਨ ਕਰੂਗੀ ਕਿ ਸਰਕਾਰ ਨੂੰ ਜਗਾਊਗੀ ਕਿ ਜਿਹੜਾ ਨਸ਼ਾ ਹੈ ਉਹ ਘਟ- ਘਟਣ ਦੀ ਬਜਾਏ ਰੋਜ਼ ਦੀ ਮੁਹਾਰੇ ਜਿਹੜਾ ਵੱਧ ਰਿਹਾ।
ਧੰਨਵਾਦ।